ਅੱਜ ਸਮਾਜ ਦੀ ਬੜੀ ਵੱਡੀ ਪ੍ਰੋਬਲਮ ਹੈ ਕਿ ਯੰਗ ਜਨਰੇਸ਼ਨ ਜਿਹੜੀ ਆ ਉਹ ਕੁਰਾਹੇ ਪਈ ਆ। ਜਿਹੜੇ ਬੱਚੇ ਆਪਣੇ ਮਾਂ ਪਿਓ ਦੀ ਮਰਜ਼ੀ ਨਾਲ ਵਿਆਹ ਕਰਾ ਲੈਂਦੇ ਆ, ਠੀਕ ਹੈ ਕਿ ਉਹਨਾਂ ਦੀ ਸਹਿਮਤੀ ਹੈ, ਪਰ ਕੁਛ ਮਾਂ ਪਿਓ ਦੁਖੀ ਆ ਕਿ ਸਾਡੇ ਬੱਚੇ ਵੀ ਨਹੀਂ ਮੰਨਦੇ, ਸਾਡੇ ਬੱਚਿਆਂ ਨੂੰ ਸੁਸਾਇਟੀ ਨੇ ਖਰਾਬ ਕਰ ਦਿੱਤਾ। ਭਾਈ ਜਦੋਂ ਉਹਨਾਂ ਮਾਂ ਪਿਓ ਦੀ ਸੁਣੀਏ ਫਿਰ ਵੀ ਦੁਖੀ ਹੋਈਦਾ। ਜੇ ਅਸੀਂ ਗੁਰਬਾਣੀ ਦਾ ਆਸਰਾ ਲਿਆ ਹੁੰਦਾ, ਸਾਨੂੰ ਜ਼ਿੰਦਗੀ ਜਿਉਣੀ ਆ ਜਾਣੀ ਸੀ। ਜੇ ਮੈਨੂੰ ਨਹੀਂ ਪਤਾ ਤੇ ਚੱਲ ਕਿਸੇ ਨੂੰ ਸਮਝਾ ਦੇਈਦਾ ਲਾਗੇ। ਜੇਕਰ ਪਰਮਾਤਮਾ ਨੇ ਸਾਨੂੰ ਜਿਸ ਵੀ ਘਰ ਦੇ ਵਿੱਚ ਜਨਮ ਦਿੱਤਾ, ਜੇ ਸਿੱਖਾਂ ਦੇ ਦਿੱਤਾ ਤੇ ਮੈਂ ਸਿੱਖ ਹੀ ਰਹਿਣਾ, ਜੇ ਹਿੰਦੂ ਤੇ ਹਿੰਦੂ, ਮੁਸਲਮਾਨਾਂ ਨੇ ਮੁਸਲਮਾਨ। ਪਰਮਾਤਮਾ ਨੇ ਪਹਿਲਾਂ ਸਾਨੂੰ ਸਮਝਾਇਆ ਕਿ ਭਾਈ ਮੂਲ ਨਾਲੋਂ ਨਹੀਂ ਟੁੱਟਣਾ। ਸਾਡੇ ਬੱਚੇ ਕਹਿੰਦੇ ਆ ਕਿ ਮੈਂ ਇਨਸਾਨੀਅਤ ਦੇ ਧਰਮ ਨੂੰ ਸਿਰਫ ਮੰਨਦੀ ਹਾਂ, ਮੈਂ ਹੋਰ ਕਿਸੇ ਨੂੰ ਨਹੀਂ ਮੰਨਦੀ, ਕਿਉਂਕਿ ਗੁਰੂ ਨੇ ਸਾਨੂੰ ਇਨਸਾਨ ਬਣਾਇਆ। ਇਸ ਕਰਕੇ ਮੈਂ ਸਿੱਖ ਆਂ ਤੇ ਚਾਹੇ ਮੈਂ ਹਿੰਦੂ ਨਾਲ ਵਿਆਹ ਕਰਾਵਾਂ, ਚਾਹੇ ਮੁਸਲਮਾਨ ਨਾਲ। ਗੁਰਬਾਣੀ ਕਹਿੰਦੀ ਕਿ ਨਹੀਂ, ਤੂੰ ਗਲਤ ਆ। ਖੇਤੀ ਜਿਨ ਕੀ ਉਜੜੀ ਖਿਲਵਾੜੇ ਕਿਆ ਥਾਉ। ਤੂੰ ਤੇ ਆਪਣੀ ਖੇਤੀ ਉਜਾੜੀ ਜਾਣ ਡਿਆ ਤੇ ਗਾਂਹ ਇੱਥੇ ਫਿਰ ਕੀ ਵਧਣਾ, ਇਹਦੇ ਨਾਲ ਸਾਡੀ ਸਿੱਖੀ ਪ੍ਰਫੁੱਲਤ ਹੋਏਗੀ। ਆਪਣੇ ਬੱਚਿਆਂ ਨੂੰ ਸਾਨੂੰ ਸਮਝਾਉਣਾ ਨਹੀਂ ਆ ਰਿਹਾ, ਸਾਡੀ ਸਿੱਖੀ ਖਤਮ ਹੋ ਰਹੀ ਹੈ। ਫਿਰ ਗੁਰੂ ਸਾਹਿਬ ਨੇ ਇਹ ਵੀ ਗੱਲ ਦੱਸੀ ਕਿ ਘਰ ਘਰ ਮੰਗਤ ਲਾਜ ਨਾ ਲਾਗੇ। ਦੂਜੀ ਇਹ ਇੱਥੇ ਸਾਡੀ ਇਹ ਗਲਤੀ ਆ ਕਿ ਜਿਹੜੇ ਅਸੀਂ ਵੱਡੇ ਆ, ਅਸੀਂ ਆਪਣੇ ਬੱਚਿਆਂ ਦੇ ਰੋਲ ਮਾਡਲ ਬਣਨਾ ਸੀ, ਉਹ ਛੋਟੇ ਆ, ਉਹਨਾਂ ਨੂੰ ਇੱਕ ਸੁਚਾਰੂ ਢੰਗ ਨਾਲ ਸਮਝਾਉਣਾ ਸੀ। ਅਸੀਂ ਕੀ ਕਰਦੇ ਪਏ ਆ ਕਿ ਭਾਈ ਸਾਨੂੰ ਪਰਮਾਤਮਾ ਹੋਰ ਕਿਤੋਂ ਲੱਭ ਗਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚੋਂ ਉਹਨੇ ਮੈਨੂੰ ਮਿਲਿਆ, ਮੈਨੂੰ ਕਿਤੇ ਜਗ੍ਹਾ ਤੋਂ ਲੱਭ ਗਿਆ, ਮੈਨੂੰ ਕਿਤੇ ਮਾਤਾ ਵਾਲੀ ਜਗ੍ਹਾ ਤੋਂ ਲੱਭ ਗਿਆ। ਬਿਲਕੁਲ ਪਰਮਾਤਮਾ ਇੱਕ ਆ, ਹਰ ਜਗ੍ਹਾ ਤੋਂ ਹੀ ਲੱਭਦਾ, ਜਿੱਥੇ ਵੀ ਜਾਵਾਂਗੇ ਉੱਥੇ ਹੀ ਲੱਭਦਾ। ਪਰ ਪਰਮਾਤਮਾ ਨੇ ਸਾਨੂੰ ਇਹ ਵੀ ਦੱਸਿਆ ਕਿ ਆਪਣੇ ਮੂਲ ਨਾਲੋਂ ਨਾ ਟੁੱਟੀ। ਗੁਰਬਾਣੀ ਕਹਿੰਦੀ ਹੈ ਕਿ ਜੇ ਘਰ ਹੁੰਦੇ ਮੰਗਣ ਜਾਈਏ ਫਿਰ ਉਲਾਮਾ ਮਿਲੇ ਤਾਂ ਹੀ। ਫਿਰ ਉਹ ਸਾਡੇ ਬੱਚੇ ਕਹਿੰਦੇ ਆ ਕਿ ਵੱਡੇ ਇਵੇਂ ਕਰਨ ਦੇ ਤੇ ਅਸੀਂ ਕਿਉਂ ਨਾ ਕਰੀਏ। ਅਸੀਂ ਆਪਣੇ ਪਿਓ ਦੀ ਇਹ ਸੋਚਦੇ ਹਾਂ ਕਿ ਸਾਡੇ ਪਿਓ ਕੋਲ ਕੁਛ ਹੈ ਨਹੀਂ ਆ, ਦੂਜੇ ਦੇ ਪਿਓ ਕੋਲ ਹੈਗਾ। ਉਹ ਸਾਡੇ ਚਾਚੇ ਤਾਏ ਆ, ਦੂਜੇ ਧਰਮ ਬਿਲਕੁਲ ਅਸੀਂ ਰਿਸਪੈਕਟ ਕਰਦੇ ਹਾਂ, ਤੇ ਪਰ ਚਾਚੇ ਤਾਇਆਂ ਨੂੰ ਚਾਚੇ ਤਾਏ ਹੀ ਰਹਿਣ ਦੇਣਾ ਹੀ, ਪਿਓ ਨੂੰ ਪਿਓ ਦੀ ਜਗ੍ਹਾ ਰੱਖੀਦਾ, ਪਿਓ ਰੋਜ਼ ਨਹੀਂ ਬਦਲੀਦਾ।